ਆਹ ਕੀ ਕਰਦੀ ਐ? ਹੁਣ ਆਪਾਂ ਲੈਣ ਲੱਗੇ ਆਂ ਚੁੱਲ੍ਹਾ, ਠੀਕ ਐ ਜੀ, ਮਿੱਟੀ ਦਾ ਚੁੱਲ੍ਹਾ। ਤੁਹਾਨੂੰ ਪਤਾ ਸਿਆਲਾਂ ਦੇ ਵਿੱਚ ਚੁੱਲ੍ਹਾ ਬਹੁਤ ਵਧੀਆ ਹੁੰਦਾ। ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਏ ਸੀ ਆਪਣੇ ਸਸੁਰਾਲ।
ਸਸੁਰਾਲ।
ਤੇ ਆਪਾਂ ਖਾ ਰਹੇ ਆਂ ਜੀ ਆਲੂ ਵਾਲੇ ਪਰੌਂਠੇ ਵਿਦ ਘਰ ਦਾ ਮੱਖਣ, ਠੀਕ ਹੈ ਜੀ।
ਮੱਖਣ ਦਾ ਛੰਤਣਾ।
ਸ਼ਾਨ, ਤੂੰ ਖਾ ਲਈ ਰੋਟੀ?
ਮੈਂ ਖਾਧੀ ਨਹੀਂ।
ਹੈਂ?
ਖਾਧੀ ਨਹੀਂ।
ਸਵੇਰੇ ਸਵੇਰੇ ਤੜਕੇ ਤੜਕੇ ਰੋਟੀ ਛਕ ਲਿਆ। ਰਾਣੀ ਸੁੰਦਰਾ ਨੂੰ ਲੈ ਕੇ ਆਏ ਆਪਾਂ ਧਵਾ ਕੇ, ਠੀਕ ਹੈ ਜੀ। ਤੇ ਹੁਣ ਆਪਾਂ ਖਾਣ ਲੱਗੇ ਆਂ ਰੋਟੀ, ਆਲੂ ਦਾ ਪਰੌਂਠਾ। ਤੇ ਕਰਦੇ ਆਂ ਫਿਰ ਗੱਲ ਬਾਅਦ ਵਿੱਚ। ਤੇ ਆਪਾਂ ਥੋੜ੍ਹੇ ਟਾਈਮ ਤੱਕ ਚੱਲ ਜਾਣਾ ਹੁਣ ਘਰ, ਠੀਕ ਹੈ ਜੀ। ਤੇ ਇੱਧਰ ਦੇਖੋ, ਇਹ ਸ਼ਾਨ ਕੀ ਕਰਦਾ, ਪੁੱਠੇ ਪੰਗੇ ਨਾ ਕਰ ਪੁੱਤ, ਨਾ ਕਰ।
ਲੈ ਲਓ ਵਿੱਚ।
ਤੂੰ ਕਹਿ, ਆ ਜਾਓ ਗਾਇਸ, ਖਾ ਲਓ ਪਰੌਂਠਾ।
ਆ ਜਾ ਗਾਇਸ, ਖਾ ਲਓ ਪਰੌਂਠਾ ਮੱਖਣ ਦਾ।
ਮੱਖਣ ਦਾ ਗਰਮਾ ਗਰਮ।
तो सो हेलो गाइस, आज का व्लॉग स्टार्ट कर रहे हैं। ਆਰਵ ਕਹਿੰਦਾ ਸੀ ਇੱਕ ਮੈਂ ਪਤਾ ਚੀਜ਼ੀ ਲੈਣ ਜਾਣਾ, ਆਰਵ ਚੀਜ਼ੀ ਲੈਣ ਜਾਣਾ।
ਅਜੇ ਵੀ ਤਾਂ ਹੀ ਕਰੀ ਜਾਂਦਾ।
ਆ ਸ਼ਾਨ ਵੀ।
ਹਾਂ, ਚੀਜ਼ੀ ਲੈਣ ਜਾਣਾ।
ਪਾਪਾ ਪਰੌਂਠਾ ਖਾਈ ਜਾਂਦੇ ਆ। ਪਾਪਾ ਹੀਰੋ ਲੱਗਦੇ ਆ ਅਜੇ ਵੀ।
ਤੂੰ ਵੀ ਹੀਰੋ ਹੀ ਲੱਗਦਾ। ਲਓ ਜੀ, ਇੱਕ ਨਾ ਤੁਹਾਨੂੰ ਦਿਖਾਉਨੇ ਆਂ ਹਿਸਾਬ ਕਿਤਾਬ। ਮੈਨੂੰ ਦੱਸਿਓ ਬਚਪਨ ਚ ਕਿਹੜਾ ਏਦਾਂ ਏਦਾਂ ਕਰਦਾ ਰਿਹਾ। ਆਹ ਦੇਖੋ ਮਾੜਾ। ਮੈਡਮ ਜੀ, ਸਤਿ ਸ੍ਰੀ ਅਕਾਲ। ਆਹ ਕੀ ਕਰਦੀ ਆ, ਹੈਂ? ਕੀ ਕਰਦੀ ਆ?
ਅੱਜ ਇੱਦਾਂ ਵੀ।
ਹਾਏ। ਉਹ ਬੂਟ ਇੱਕ ਆਹ ਪਿਆ ਵਾ, ਇੱਕ ਆਹ। ਕੀ ਕਰਦੇ ਮੈਡਮ ਜੀ? ਕੋਈ ਨਹੀਂ, ਬੈਠੀ ਰਹਿਣ ਦੇ, ਖੇਡਣ ਦੇ, ਕੋਈ ਨਹੀਂ। ਮਿੱਟੀ 'ਚ ਖੇਡਣਾ ਵਧੀਆ ਚੀਜ਼ ਹੁੰਦੀ ਆ, ਵਧੀਆ ਗੱਲ ਹੁੰਦੀ ਖੇਡਣ। ਹੈਂ? ਤੁਸੀਂ ਵੀ ਖੇਡੋ, ਤੁਸੀਂ ਵੀ ਖੇਡੋ। ਖਰਾਬ ਉਹਦੇ ਸਿਰ 'ਚ ਨਾ ਵਿਚਾਰੀ ਦੇ ਪਾਓ, ਹਨਾ ਕਾਕੇ?
ਇਹਨੇ ਪਹਿਲਾਂ ਮੇਰੀ ਮਿੱਟੀ ਸਿਰ 'ਚ ਪਾਈ ਆ। ਮੈਂ ਵੀ।
ਹਾਂ, ਸਮਰੀਤੇ, ਓ ਸਮਰੀਤੇ, ਕੀ ਕਰਦਾ ਸੀਗਾ? ਹੈਂ? ਆਹ ਸਿਰ ਕਿੱਦਾਂ ਭਰਿਆ ਵਾ, ਹੈਂ? ਦੱਸ, ਕੀ ਕਰਦਾ ਵਾ? ਹੈਂ? ਤੂੰ ਕਹਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ
ਤੂੰ ਕਹਿ ਸਬਸਕ੍ਰਾਈਬ ਲਾਈਕ ਕਰੋ। ਕਰ ਦੇ। ਯੇ ਬੇਬੀ, ਜੁਮੂ ਜੁਮੂ। ਹੱਸ ਪਾ। ਹਾਂ, YouTube ਤੇ ਤੇਰੀ ਵੀਡੀਓ ਆਉਣੀ ਆ। ਹੈਂ? ਕਿਹੜੇ ਕਿਹੜੇ ਏਦਾਂ ਮਿੱਟੀ 'ਚ ਖੇਡਦੇ ਰਹੇ? ਅਸੀਂ ਤਾਂ ਬਹੁਤ ਖੇਡੇ।
ਅਸੀਂ ਵੀ।
ਜਦੋਂ ਨਿੱਕੇ ਹੁੰਦੇ ਸੀ ਨਾ, ਸਾਰੀ ਸਾਰੀ ਦਿਹਾੜੀ ਘਰੇ ਨਹੀਂ ਵੜਨਾ, ਮਿੱਟੀ 'ਚ ਖੇਡਦੇ ਰਹਿਣਾ। ਉਦੋਂ ਤੇ ਭੁੱਖ ਵੀ ਨਹੀਂ ਕੋਈ ਲੱਗਦੀ ਹੁੰਦੀ ਹੈ ਨਾ ਬੰਦੇ ਨੂੰ। ਸਾਰੀ ਦਿਹਾੜੀ ਘੁੰਮਣਾ, ਸਵੇਰ ਤੋਂ ਨਿਕਲ ਜਾਣਾ, ਜਿੱਦਣ ਛੁੱਟੀ ਹੋਣੀ ਉਦਣ ਚਾਅ ਹੀ ਇੰਨਾ ਹੁੰਦਾ ਸੀ ਵੀ ਹਾਂ ਵੀ ਅੱਜ ਦਾ ਦਿਨ ਬਹੁਤ ਵਧੀਆ ਤਰੀਕੇ ਨਾਲ ਗੁਜ਼ਾਰਾਂਗੇ। ਤੇ ਏਦਾਂ ਏਦਾਂ ਅਸੀਂ ਵੀ ਬਹੁਤ ਖੇਡਦੇ ਰਹੇ, ਬਹੁਤ ਖੇਡੇ ਆ। ਸਾਰੀ ਸਾਰੀ ਦਿਹਾੜੀ ਨਹੀਂ ਵੜਨਾ। ਲਓ ਜੀ, ਆਪਾਂ ਆ ਗਏ ਆ ਜੀ ਹੁਣ RCF। ਸਹੁਰਿਆਂ ਦੇ ਘਰੋਂ ਆਪਾਂ ਗਏ ਆ ਘਰੇ। ਹੁਣ ਆਪਾਂ ਲੈਣ ਲੱਗੇ ਆ ਚੁੱਲ੍ਹਾ। ਠੀਕ ਹੈ ਜੀ, ਮਿੱਟੀ ਦਾ ਚੁੱਲ੍ਹਾ। ਤੁਹਾਨੂੰ ਪਤਾ ਸਿਆਲਾਂ ਦੇ ਵਿੱਚ ਚੁੱਲ੍ਹਾ ਬਹੁਤ ਵਧੀਆ ਹੁੰਦਾ, ਕਿਉਂਕਿ ਲੈਣ ਨੂੰ ਤਾਂ ਆਪਾਂ ਆਹ ਵੀ ਲੈ ਲਈਏ, ਪਰ ਇਹ ਤਪਦਾ ਬਹੁਤ ਜ਼ਿਆਦਾ ਆ। ਭਾਈ ਉਹਨਾਂ ਨੇ ਸਲਾਹ ਦਿੱਤੀ ਆ, ਭਾਈ ਹੁਣੀ RCF ਇੱਥੇ ਇਹ ਕੰਮ ਕਰਦੇ ਬਹੁਤ ਟਾਈਮ ਤੋਂ, ਇਹ ਮੇਰੇ ਵਾਕਫ ਬਹੁਤ ਚਿਰ ਦੇ ਆ। ਤੇ ਆਪਾਂ ਉਹਦਾ ਅਸੀਂ ਆਏ ਸ਼ਹਿਰ ਵੱਲੋਂ ਹੀ ਆ, ਪਰ ਮੈਂ ਸੋਚਿਆ ਆਪਾਂ ਭਾਈ ਕੋਲੋਂ ਸਮਾਨ ਲੈਣਾ ਵਾ। ਤੇ ਇੱਥੇ ਇੱਕ ਹੈਗਾ ਮਿੱਟੀ ਦਾ ਚੁੱਲ੍ਹਾ ਵੀ ਆ ਤੇ ਆਹ ਸੀਮੈਂਟ ਦਾ ਚੁੱਲ੍ਹਾ ਵੀ ਆ। ਸੀਮੈਂਟ ਦਾ ਕਿੰਨੇ ਦਾ ਆ ਭਾਈ? 350 ਦਾ ਆਪਣਾ ਕਰਕੇ। ਠੀਕ ਆ, ਠੀਕ ਆ। ਸੋ ਆਪਾਂ ਲਿਆ ਜੀ ਆ ਪੰਛੀਆਂ ਵਾਸਤੇ, ਕਿਉਂਕਿ ਸਵੇਰੇ ਸਵੇਰੇ ਕਈ ਮੌਕੇ ਆਪਾਂ ਪੰਛੀਆਂ ਨੂੰ ਪਾਣੀ ਵੀ ਪਿਲਾਉਣਾ ਹੁੰਦਾ, ਕੋਈ ਖਾਣਾ ਪਾਣੀ। ਆ ਦੋ ਡੂੰਘੇ ਲਏ ਆ ਕੋਠੇ ਤੇ ਰੱਖਣ ਵਾਸਤੇ। ਠੀਕ ਹੈ ਜੀ। ਤੇ ਹੋਰ ਆਪਾਂ ਇੱਕ ਲੈਣਾ ਮਿੱਟੀ ਦਾ ਚੁੱਲ੍ਹਾ। ਆਏ RCF gate number 3 ਦੇ ਉੱਤੇ, ਰੇਲ ਕੋਚ ਫੈਕਟਰੀ। ਇੱਧਰ ਅੰਕਲ ਜੀ ਸਾਗ ਲਾ ਰਹੇ ਆ। ਆਪਦਾ ਹੀ ਵੱਢ ਕੇ ਲੈ ਕੇ ਆਇਆ ਸਾਗ ਅੰਕਲ ਲੱਗਦਾ। ਸੋ ਆਪਾਂ ਲੈ ਲਈਏ ਹੁਣ ਚੁੱਲ੍ਹਾ। ਤੇ ਮੈਡਮ ਜੀ, ਇੱਕ ਚੁੱਲ੍ਹਾ ਆ, ਉਹ ਪਿਆਲਾ 60। ਸਿੱਧਾ ਕਹਿ, ਤੂੰ 100 ਕਹਿਣਾ ਚਾਹੁੰਦਾ ਵਾ। 100 ਠੀਕ ਆ, 200 ਹੋ ਗਿਆ। ਸੌਰੀ, ਇਹ ਚੁੱਲ੍ਹਾ 140 ਦਾ। ਚੱਲ 240 ਇਹ ਹੋ ਗਿਆ। ਉਹ ਜਿਹੜਾ ਉਹ ਕੜਾਹੀਆ ਆ, ਮੈਂ ਕਿਹਾ ਟੁੱਟ ਨਾ ਜਾਵੇ ਤਾਂ ਕਹਿਣਾ। ਚੱਲ ਕੋਈ ਨਹੀਂ। ਲਓ ਜੀ, ਡਿੱਗੀ 'ਚ ਰੱਖ ਲਿਆ ਆਪਾਂ ਇਹਨੂੰ, ਹੁਣ ਕਰੀਏ ਬੰਦ। ਚਲੋ ਜੀ, ਸਬਜ਼ੀ ਲੈ ਲਈ। ਲਓ ਜੀ, ਹੁਣ ਆਪਾਂ ਚੱਲੇ ਆ RCF ਤੋਂ ਘਰ, ਤੇ ਘਰੇ ਆਪਾਂ ਲੈ ਕੇ ਚੱਲੇ ਦੁੱਧ। ਚੱਲੀਏ ਹੁਣ ਆਪਾਂ ਘਰ। ਲਓ ਜੀ, ਨਾਰੀਅਲ ਪਾਣੀ ਪੀਓ ਮੇਰੇ ਬੱਚੋ।
ਔਰ ਗੋਦੀ ਚ ਰੱਖ ਕੇ ਸਾਹਮਣੇ ਪਾਣੀ।
ਇਸ਼ਾਨ, ਨਾਰੀਅਲ ਪਾਣੀ। ਲਓ ਜੀ, ਨਾਰੀਅਲ ਪਾਣੀ। ਹੁਣ ਇੱਥੋਂ ਆਪਾਂ ਪਸਾਈ, ਇੱਥੋਂ ਭਾਈ ਹੁਣਾਂ ਕੋਲ ਆਪਾਂ ਪਸਾਇਆ ਮਸਾਲਾ ਸੁੰਢ। ਹੋਰ ਕੀ ਲੈਣਾ? ਲੈਣਾ ਕੁਛ?
ਨਹੀਂ।
ਹੈਂ ਭਾਈ, ਕੋਈ ਦਿੱਕਤ ਨਹੀਂ? ਵਲੌਗ ਬਣਦਾ ਪਿਆ ਤੁਹਾਡਾ। ਮੈਂ ਕਿਹਾ ਭਰਾ ਪੁੱਛਣਾ ਜ਼ਰੂਰੀ ਹੁੰਦਾ। ਇੱਧਰ ਭਾਈ ਹੁਣਾਂ ਕੋਲ, ਇਹਨਾਂ ਕੋਲੋਂ ਫਰੂਟ ਆਪਾਂ ਲੈਂਦੇ ਆ ਹੁਣ। ਚੈਨਲ ਹੀ ਸਬਸਕ੍ਰਾਈਬ ਕਰ ਦੇ ਯਾਰ ਸਾਡਾ। ਹੈਂ? ਅਸੀਂ ਜਦੋਂ ਵੀ ਹੈ ਨਾ RCF ਆਈਏ, ਅਸੀਂ ਹੁਸੈਨਪੁਰੋਂ ਆਉਣਾ ਹੁੰਦਾ RCF, ਇੱਥੇ ਸਾਡਾ ਘੰਟਾ ਡੇਢ ਘੰਟਾ ਬੰਨੇ। ਹੁਣ ਉਸਤਾਦ ਜੀ ਜਿੱਦ ਕਰਦੇ ਪਏ, ਕੀ ਲੈਣਾ ਏ?
ਪਤੰਗ।
ਤੇ ਪਤੰਗ ਤੋਂ ਬਿਨਾਂ ਰਹਿ ਨਹੀਂ ਸਕਦਾ? ਚੜਾਉਣਾ ਆਉਂਦਾ? ਚੜਾਉਣਾ ਆਉਂਦਾ? ਆਉਂਦਾ ਤੂੰ ਚੜਾਉਣਾ? ਕੋਈ ਪਤੰਗ ਨਹੀਂ ਚੜਾਉਣਾ ਆਉਂਦਾ।
ਪਤੰਗ।
ਪਤੰਗ ਨਹੀਂ ਲੈਣਾ।
ਪਤੰਗ ਤਾਂ ਦੂਜੀ।
ਪਤੰਗ ਤੈਨੂੰ ਢੇਰ ਘਲਾ ਦੇਣਾ, ਜਿੰਨਾ ਮਰਜ਼ੀ ਚੜਾਈ ਜਾਈਂ। ਬਸੰਤ ਤੇ ਪਤੰਗ ਚੜਾਓ। ਮੈਨੂੰ ਪੇ ਨੂੰ ਤਾਂ ਆਉਂਦਾ ਨਹੀਂ ਤੇ ਤੈਨੂੰ ਕਿੱਥੋਂ ਚੜਾ ਦੂੰ? ਮੈਨੂੰ ਨਹੀਂ ਪਤੰਗ ਚੜਾਉਣਾ ਆਇਆ। ਇਹਨੂੰ ਆਉਂਦਾ।
ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਘਰ, ਤੇ ਘਰੇ ਜਾ ਕੇ ਮਿਲਦੇ ਆਂ, ਨਾਲੇ ਪੀਨੇ ਆਂ ਚਾਹ, ਤੇ ਨਾਲੇ ਅੱਜ ਜਿਹੜਾ ਨਵਾਂ ਚੁੱਲ੍ਹਾ ਲਿਆ ਵਾ, ਉੱਤੇ ਬਣਾਵਾਂਗੇ ਸ਼ਕਰਕੰਦੀ। ਠੀਕ ਆ ਜੀ। ਲਓ ਜੀ, ਆਪਾਂ ਆ ਗਏ ਆਂ ਜੀ ਘਰ, ਤੇ ਰਾਸਤੇ 'ਚ ਇਹਨਾਂ ਨੇ ਆਪਣੇ ਕੋਲੋਂ ਪਤੰਗ ਵੀ ਮੰਗਾਏ ਸੀ। ਆਪਾਂ ਛੇ ਪਤੰਗ ਲਿਆਏ ਆ।
ਛੇ?
ਠੀਕ ਆ ਜੀ, ਫੜ ਸ਼ਾਨ। ਤੇ ਨਾਲ ਆਪਾਂ ਲਿਆਂਦੀ ਇਹਨਾਂ ਵਾਸਤੇ ਡੋਰ।
ਡੋਰ ਵੀ?
ਚਾਰ ਡੋਰ ਲੈ ਕੇ ਆਂਦੀ, ਤੇਰੇ ਲਈ, ਰਾਘਵ ਲਈ, ਠੀਕ ਆ, ਖੁਸ਼ੀ ਲਈ। ਖੁਸ਼ੀ ਲਈ ਪਿੰਕ ਵਾ, ਠੀਕ ਆ। ਆਹ ਚਾਰੇ ਤੁਹਾਡੇ ਚਾਰਾਂ ਲਈ ਆ, ਰੱਖ ਲਓ।
ਯੈਲੋ।
ਠੀਕ ਆ।
ਮੈਂ ਬਲੈਕ ਵਾਲੀ।
ਵਿੱਚ ਰੱਖ ਦੇ, ਵਿੱਚ ਰੱਖ ਦੇ, ਠੀਕ ਆ। ਆ ਲਓ। ਚਲੋ ਜੀ, ਆਪਾਂ ਹੁਣ ਪਹੁੰਚ ਗਏ ਆਂ ਘਰ, ਤੇ ਹੁਣ ਆਪਾਂ ਫੋਨ ਦੀ ਬੈਟਰੀ ਵੀ 1% ਰਹਿ ਗਈ ਆ, ਇਹਨੂੰ ਚਾਰਜ ਕਰੀਏ ਤੇ ਬਾਅਦ ਚ ਦੇਖਦੇ ਆਂ। ਇਹ ਚੁੱਲ੍ਹੇ ਤੇ ਅੱਜ ਬਣੂਗੀ ਸ਼ਕਰਕੰਦੀ, ਅੱਜ ਨਵੇਂ ਚੁੱਲ੍ਹੇ ਤੇ ਬਣੂਗੀ ਸ਼ਕਰਕੰਦੀ। ਹਾਂਜੀ ਸਾਹਿਬ ਜੀ, ਸਾਡਾ ਭੁੱਲ ਗਿਆ ਚਾਰਜਰ। ਹੁਣ ਮੈਂ ਜਾਂਦਾ ਪਿਆ ਚਾਰਜਰ ਲੈਣ, ਤੇ ਮੈਂ ਭੁੱਲ ਗਿਆ ਚਾਰਜਰ, ਤੇ ਚਾਰਜਰ ਤੋਂ ਬਿਨਾਂ ਫੋਨ ਕਿਸੇ ਕੰਮ ਦਾ ਨਹੀਂ ਹੈਗਾ। ਤੇ ਮੈਂ ਹੁਣ ਜਾਂਦਾ ਪਿਆ ਵਾਂ ਚਾਰਜਰ ਲੈਣ ਆਪਣਾ, ਠੀਕ ਹੈ ਜੀ। ਤੇ ਚਾਰਜਰ ਲਿਆ ਕੇ ਫਿਰ ਫੋਨ ਚਾਰਜ ਲਾਉਣਾ, ਕਿਉਂਕਿ ਇਹਦੀ ਬੈਟਰੀ ਹੋ ਗਈ ਬਿਲਕੁਲ ਲੋ। ਠੀਕ ਹੈ ਜੀ, ਹੁਣ ਆਪਾਂ ਜਾਂਦੇ ਪਏ ਆਂ ਚਾਰਜਰ ਲੈਣ। ਲਓ ਜੀ, ਇਹ ਹੈ ਜੀ ਗੁਰਦੁਆਰਾ ਸਾਹਿਬ, ਹੁਸੈਨਪੁਰ ਤੋਂ ਫੂਲਪੁਰ ਨੂੰ ਜਿਹੜਾ ਰੋਡ ਜਾਂਦਾ ਆ। ਤੇ ਸ਼ਾਮ ਦਾ ਇੱਥੇ ਵਿਊ ਚੈੱਕ ਕਰੋ ਯਾਰ, ਕਿੰਨਾ ਘੈਂਟ ਵਿਊ ਆ ਰਿਹਾ ਨਾ, ਚੈੱਕ ਕਰੋ ਜਰਾ ਮਾੜਾ ਜਿਹਾ। ਹੁਣ ਆਪਾਂ ਚੱਲੇ ਆਂ ਪਿੰਡ ਆਪਣੇ, ਠੀਕ ਹੈ ਜੀ। ਆਪਾਂ ਚੱਲੇ ਆਂ ਸਾਬੂਵਾਲ, ਤੇ ਇੱਥੇ ਆਪਾਂ ਭੁੱਲ ਗਏ ਸੀ ਆਪਣਾ ਚਾਰਜਰ, ਫਿਰ ਦੁਬਾਰਾ ਮੈਨੂੰ ਆਉਣਾ ਪਿਆ ਚਾਰਜਰ ਤੇ ਆਪਣਾ ਲੈਪਟਾਪ, ਕਿਉਂਕਿ ਐਡੀਟਿੰਗ ਵਗੈਰਾ ਕਰਨੀ ਹੁੰਦੀ ਆ। ਲੈਪਟਾਪ ਵੀ ਇੱਥੇ ਭੁੱਲ ਗਏ, ਚਾਰਜਰ ਵੀ ਇੱਥੇ ਭੁੱਲ ਗਏ। ਤੇ ਹੁਣ ਮੈਂ ਆਇਆ ਸੀਗਾ ਫੇਰ ਹੁਸੈਨਪੁਰ, ਤੇ ਹੁਣ ਆਪਾਂ ਚੱਲੇ ਆਂ ਤੇ ਗੁਰਦੁਆਰਾ ਸਾਹਿਬ ਤੇ ਸ਼ਾਮ ਦੀ ਦੇਖੋ ਯਾਰ। ਸਾਰਿਆਂ ਦਾ ਬਹੁਤ ਬਹੁਤ thank you ਆ, ਧੰਨਵਾਦ ਆ ਤਹਿ ਦਿਲੋਂ। ਸੋ ਇਦਾਂ ਹੀ ਬਸ ਪਿਆਰ ਸਪੋਰਟ ਦੇਣਾ ਤੁਸੀਂ ਆਪਣਾ, ਤੇ ਆਪਾਂ ਇਸੇ ਤਰ੍ਹਾਂ ਹੀ ਵਲੌਗ ਬਣਾਉਂਦੇ ਰਵਾਂਗੇ। ਸੋ ਪਲੀਜ਼ ਤੁਸੀਂ ਇਸ ਵੀਡੀਓ ਨੂੰ ਜਿੰਨਾ ਵੀ ਜ਼ਿਆਦਾ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਓਨਾ ਜ਼ਿਆਦਾ ਸਾਨੂੰ ਵਧੀਆ ਲੱਗੂਗਾ। ਐਪਰੀਸ਼ੀਏਟ ਕਰੋ ਪਲੀਜ਼। ਔਰ ਜੇ ਕਿਸੇ ਵੀ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ। ਆਪਾਂ ਕੋਸ਼ਿਸ਼ ਪੂਰੀ ਕਰਾਂਗੇ ਕਿ ਤੁਹਾਡੀ ਫਰਮਾਇਸ਼ ਜਿਹੜੀ ਆ ਪੂਰੀ ਕਰ ਸਕੀਏ। ਤੇ ਗਾਂਹ ਹੌਲੀ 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 ਆਪਾਂ ਜਿੱਦਾਂ ਵਧੀਆ ਵਧੀਆ ਸਟੋਰੀ ਟਾਈਪ ਵੀ ਆਪਾਂ ਬਣਾਉਣੀ ਸ਼ੁਰੂ ਕਰਾਂਗੇ ਵੀਡੀਓ। ਸੋ 1000 ਸਬਸਕ੍ਰਾਈਬਰ ਪਲੀਜ਼ ਕਰਾਓ, ਤਾਂ ਜੋ ਆਪਾਂ ਹੋਰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਈਏ, ਵਧੀਆ ਵੀਡੀਓ ਬਣਾਉਣੀ ਸ਼ੁਰੂ ਕਰੀਏ, ਸਟੋਰੀ ਟਾਈਪ ਵੀਡੀਓ ਬਣਾਉਣੀ ਸ਼ੁਰੂ ਕਰੀਏ ਥੋੜ੍ਹਾ, ਕਿਉਂਕਿ ਆਪਾਂ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਇਨਕਰੀਜ਼ ਹੋ ਜਾਣ ਆਪਣੇ ਜੋ ਸਬਸਕ੍ਰਾਈਬਰ ਆ, ਫਿਰ ਆਪਾਂ ਥੋੜ੍ਹਾ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾਉਣੀ ਸ਼ੁਰੂ ਕਰਾਂਗੇ। ਸੋ ਮਿਲਦੇ ਆ ਜੀ ਸਵੇਰੇ ਕੱਲ੍ਹ ਦੇ ਬਲੌਗ ਦੇ ਵਿੱਚ। Tata, bye bye, take care.